ਵੇਲੇ ਮੌਜੂਦ ਨੇ। ਰਵਨੀਤ ਬਿੱਟੂ ਦੇ ਕਰੀਬੀਆਂ ਦੇ ਉੱਤੇ ਪਰਚੇ ਕੀਤੇ ਜਾ ਰਹੇ ਨੇ। ਰਵਨੀਤ ਬਿੱਟੂ ਦਾ ਬੜਾ ਗੰਭੀਰ ਆਰੋਪ ਹੈ ਕਿ ਉਹਨਾਂ ਨੂੰ ਇਸ ਕਰਕੇ ਤੰਗ ਕੀਤਾ ਜਾ ਰਿਹਾ ਹੈ ਕਿ ਦਿੱਲੀ ਬੀਜੇਪੀ ਨੇ ਫਤਿਹ ਕਰ ਲਈ। ਬਿੱਟੂ ਸਾਹਿਬ, ਬੀਜੇਪੀ ਦਿੱਲੀ ਫਤਿਹ ਕਰਦੀ ਤਾਂ ਅਸਰ ਪੰਜਾਬ 'ਚ ਨਜ਼ਰ ਆ ਰਿਹਾ।
ਮੈਂ ਕਿਹਾ ਪੰਜਾਬੀ 'ਚ ਜਿਹਨੂੰ ਕਹਿੰਦੇ ਆ ਨਾ, ਹੁਣ ਮੈਂ ਕਹਾਂ ਕੀ ਵੀ ਕੱਪੜੇ ਹੀ ਗਿੱਲੇ ਹੋ ਗਏ। ਭਗਵੰਤ ਮਾਨ ਇਸ ਵੇਲੇ ਡਾਈਪਰ 'ਚ ਆ, ਲੈ ਕੇ ਕਿਸੇ ਪਹਾੜਾਂ ਦੇ ਕਿਸੇ ਰੈਸਟ ਹਾਊਸ, ਸਰਕਟ ਹਾਊਸ ਲੈ ਕੇ ਗਏ ਨੇ ਤੇ ਡਾਈਪਰਾਂ ਚ ਲਾ ਕੇ ਉਹਨੂੰ ਰੱਖਿਆ ਹੋਇਆ ਹੈ।
ਇਹੋ ਜਿਹਾ ਕੀ ਹੋ ਗਿਆ ਕਿ ਉਹਨਾਂ ਨੂੰ ਤੁਸੀਂ ਐਡਾ ਵੱਡਾ ਆਰੋਪ ਲਾ ਰਹੇ ਹੋ?
ਇਹ ਤੋਂ ਡਰ ਪਤਾ ਲੱਗਦਾ ਨਾ, ਜਦੋਂ ਬੰਦਾ ਡਰਿਆ ਹੁੰਦਾ, ਘਬਰਾਇਆ ਹੁੰਦਾ ਤੇ ਉਹ ਪੁਲਿਸ ਵਰਤਦਾ। ਜਦੋਂ ਜਦੋਂ ਬੰਦੇ ਦੀ ਘਬਰਾਹਟ ਆਉਂਦੀ, ਉਹ ਪੁਲਿਸ ਨੂੰ ਯੂਜ਼ ਕਰਦਾ, ਪੁਲਿਸ ਨੂੰ ਯੂਜ਼ ਕਰਦਾ। ਕੱਲ ਮੈਂ ਲੁਧਿਆਣੇ ਹੀ ਸੀ ਜਦੋਂ ਰੇਡਾਂ ਸ਼ੁਰੂ ਹੋ ਗਈਆਂ ਸੀ, ਪਟਿਆਲੇ ਹੀ ਸੀਗੇ ਜਦੋਂ ਇੱਕ ਬਹੁਤ ਵੱਡੇ ਆਫੀਸਰ ਦਾ ਤੇ ਆਪਣੇ ਅਯਾਲੀ ਸਾਹਿਬ ਐਮਐਲਏ ਆ, ਉਹਨਾਂ ਦੇ ਉੱਥੇ ਵਿਆਹ ਸੀ, ਉੱਥੇ ਸਾਰੇ ਇਕੱਠੇ ਸੀ। ਉੱਥੋਂ ਹੀ ਆਫੀਸਰਸ ਨੇ ਜਿਹੜੇ ਕਿਉਂਕਿ ਉਹ ਪੁਲਿਸ ਆਫੀਸਰ ਦੇ ਬੇਟੇ ਦਾ ਬੇਟੀ ਦਾ ਮੈਰਿਜ ਸੀ ਤੇ ਉੱਥੇ ਸਾਰੇ ਹੀ ਐਸਐਸਪੀ ਤੇ ਆਈਜੀ, ਡੀਆਈਜੀ, ਡੀਜੀਪੀ ਆਏ ਹੋਏ ਸੀ ਤੇ ਇੱਕ ਵਾਇਰਲੈਸ ਮੈਸੇਜ ਆ ਜਿਹੜਾ ਉਹ ਸੀਐਮ, ਡੀਜੀਪੀ ਤੋਂ ਕਰਵਾਉਂਦੇ ਆ ਵੀ ਆਲ ਐਸਐਸਪੀ ਤੇ ਆਲ ਕਮਿਸ਼ਨਰਸ, ਜਿੱਥੇ ਵੀ ਰਵਨੀਤ ਬਿੱਟੂ ਦਾ ਕੋਈ ਵੀ ਦੋਸਤ ਤੁਹਾਨੂੰ ਪਤਾ ਏ, ਤੁਹਾਡੇ ਕੋਲ ਕੰਮ ਲਈ ਆਉਂਦਾ, ਤੁਸੀਂ ਜਾਣਦੇ ਹੋ, ਤੁਸੀਂ ਇਲੈਕਸ਼ਨਾਂ 'ਚ ਫੋਟੋਆਂ ਦੇਖੀਆਂ, ਜਲਦੀ ਤੋਂ ਜਲਦੀ ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਅਰੈਸਟ ਕਰੋ। ਉਦੋਂ ਬਾਅਦ ਹੀ ਉਹ ਰੇਡ ਸ਼ੁਰੂ ਹੋ ਗਈ। ਉਹ ਸਾਡੇ ਨਾਲ ਹੀ ਖੜੇ ਸੀ, ਐਸਐਚਓ ਨੂੰ ਆਰਡਰ ਦੇ ਰਹੇ ਸੀ। ਜਾਂ ਤਾਂ ਕਿਤੇ ਗੱਲ ਬਾਹਰ ਦੀ ਹੋਵੇ ਨਾ, ਇਹ ਸਾਰਾ ਪੰਜਾਬ ਜਾਣਦਾ ਵੀ ਕੱਲ ਕਿਹੜੇ ਵਿਆਹ ਸੀ, ਇਹਨਾਂ ਦੀ ਧਰਮ ਪਤਨੀ ਵੀ ਉੱਥੇ ਮੌਜੂਦ ਸੀ।
ਵਜ੍ਹਾ ਕੀ ਹੈ ਬਿੱਟੂ ਸਾਹਿਬ, ਆਖਿਰ ਵਜ੍ਹਾ ਕੀ ਰੇਡਸ ਕਰਨ ਦੀ, ਕਿਉਂ ਕਰਵਾ ਰਹੇ ਨੇ ਮੁੱਖ ਮੰਤਰੀ?
ਕਿਉਂਕਿ ਪੂਰੇ ਨੰਗਾ ਕੀਤਾ ਭਗਵੰਤ ਮਾਨ ਨੂੰ ਵੀ ਇਹ ਪੰਜਾਬ 'ਚ ਜੋ ਲੁੱਟਮਾਰ ਕਰ ਰਹੇ ਆ, ਉਹ ਕਪੂਰਥਲਾ ਹਾਊਸ ਪੈਸੇ ਰੱਖੇ ਆ, ਉਹ ਪੈਸੇ ਵੰਡਣੋਂ ਰਹਿ ਗਏ, ਉਹ ਪੈਸੇ ਲੁਕਾਉਣੇ ਪੈ ਗਏ, ਉਹ ਪੈਸੇ ਚੱਕ ਕੇ ਭੱਜਣਾ ਪੈ ਗਿਆ ਤੇ ਉਹ ਸਾਰੇ ਪੈਸੇ ਆ ਜਿਹੜੇ ਉਹ ਜਦੋਂ ਇਲੈਕਸ਼ਨ ਕਮਿਸ਼ਨ ਆ ਗਿਆ ਉਹਦਾ ਦੁੱਖ ਨਹੀਂਗਾ। ਉਹ ਕੇਜਰੀਵਾਲ ਡੰਡੇ ਮਾਰਦਾ, ਭਾਈ ਤੇਰੇ ਤੇ ਜ਼ਿੰਮੇਵਾਰੀ ਲਾਈ ਸੀ ਤੇ ਤੇਰੇ ਉਹ ਪੈਸੇ ਮੇਰੇ ਕੈਂਡੀਡੇਟਾਂ ਤੋਂ ਕੋਲ ਪਹੁੰਚੇ ਨਹੀਂ ਜਿਹੜੇ ਲੁੱਟ ਕੇ ਲਿਆਏ ਆ। ਆਹ ਤਕਲੀਫ ਆ, ਹੋਰ ਉੱਥੇ ਕੀ ਤਕਲੀਫ ਆ?
ਕੀ ਤੁਹਾਨੂੰ ਲੱਗਦਾ ਤੁਹਾਡੇ ਉਸ ਵੀਡੀਓ ਤੋਂ ਬਾਅਦ ਜਿਸ ਤਰੀਕੇ ਨਾਲ ਇਲੈਕਸ਼ਨ ਕਮਿਸ਼ਨ ਪਹੁੰਚਦਾ ਹੈ ਉਸ ਦੀ ਬਦਲਾ ਹੋ ਰਿਹਾ, ਇਹ ਬਦਲੇ ਦੀ ਰਾਜਨੀਤੀ ਹੈ?
ਦੇਖੋ, ਉਹ ਇੱਕ ਦਰਦ ਨਹੀਂਗਾ, ਦਰਦ ਤਾਂ ਬਹੁਤ ਨੇ। ਇਸ ਵੇਲੇ ਦਰਦਾਂ ਨਾਲ ਬੰਨਿਆ ਪਏ, ਇੱਕ ਜਗ੍ਹਾ ਦਰਦ ਹੋਵੇ ਤਾਂ ਮੈਂ ਤੁਹਾਨੂੰ ਇਹ ਦੱਸਾਂ। ਪਰ ਗੱਲ ਇਹ ਆ, ਮੈਂ ਭਗਵੰਤ ਮਾਨ ਨੂੰ ਇਹ ਕਹਿਣਾ ਵੀ ਮੈਨੂੰ ਇੰਨਾ ਨਹੀਂ ਪਤਾ ਸੀ ਵੀ ਇਹ ਇੰਨਾ ਕਮਜ਼ੋਰ ਆਦਮੀ ਆ। ਇਹ ਤਾਂ ਪਤਾ ਸੀ ਵੀ ਜੋਕਰ ਆ, ਇਹ ਤਾਂ ਪਤਾ ਸੀ ਵੀ ਭੰਡ ਆ, ਪਰ ਇਹ ਨਹੀਂ ਪਤਾ ਸੀ ਵੀ ਇੰਨਾ ਕਾਇਰ ਵੀ ਆ। ਵੀ ਬੱਚਿਆਂ ਤੇ ਜਿਹੜੇ ਮੇਰੇ ਪੁਰਾਣੇ ਤਿੰਨ ਤਿੰਨ ਪੀੜ੍ਹੀਆਂ ਜੁੜੇ ਹੋਏ ਲੋਕ ਨੇ, ਕੋਈ ਵਕੀਲ ਆ, ਕੋਈ ਫੈਕਟਰੀਆਂ ਚਲਾਉਂਦਾ, ਕੋਈ ਕਾਰੋਬਾਰ ਕਰਦਾ, ਪਟਿਆਲੇ ਦੇ ਵਿੱਚ ਚੱਕ ਕੇ ਐਸਸੀ ਐਕਟ ਲਾ ਰਿਹਾ, ਉੱਥੇ ਚੱਕ ਕੇ ਐਕਸਟੋਰਸ਼ਨ ਦਾ ਲਾ ਰਿਹਾ, ਕਿਤੇ ਗੈਂਗਸਟਰਾਂ ਦੇ ਲਾ ਰਿਹਾ। 15-20 ਬੰਦੇ ਇਸ ਵੇਲੇ ਜਿਹੜੇ ਉਹ ਚੱਕੇ ਜਾ ਚੁੱਕੇ ਆ, 50 ਜਗ੍ਹਾ ਤੇ ਰੇਡਾਂ ਹੋ ਚੁੱਕੀਆਂ। ਤੇ ਬਾਕੀ ਐਸਐਸਪੀ, ਹੁਣ ਜਦੋਂ ਐਸਐਸਪੀ ਨੂੰ ਕਿਹਾ ਵੀ ਇੱਕ ਇੱਕ ਦੋ ਦੋ ਪਰਚੇ, ਉਹਨਾਂ ਨੇ ਵੀ ਆਪਣੇ ਖਾਨਾ ਪੂਰਤੀ ਕਰਨੀ ਆ, ਉਹੀ ਦੱਸ ਦਿੰਦੇ ਆ ਸਾਰੇ। ਉਹ ਕਿਹੜਾ ਭੁੱਲੇ ਹੋਏ ਨੇ ਵੀ ਜੀ ਸਾਡੀ ਮਜਬੂਰੀ ਆ, ਸਾਨੂੰ ਆਹ ਕੰਮ ਕਰਨਾ ਪੈਣਾ, ਉੱਤੋਂ ਡੀਜੀਪੀ ਸਾਹਿਬ ਦਾ ਹੁਕਮ ਆ। ਪਰ ਡੀਜੀ ਸਾਹਿਬ ਦੀ ਇਹ 'ਚ ਗੱਲ ਨਹੀਂ ਆ, ਅਸੀਂ ਤਾਂ ਬੜੀ ਇੱਜ਼ਤ ਕਰਦੇ ਆ ਉਹ ਸਾਰਿਆਂ ਦੀ, ਕਿਉਂਕਿ ਸਾਡੇ ਨਾਲ ਰਹੇ ਨੇ ਬਹੁਤ।
ਪਰ ਸੀਐਮ ਇਸ ਵੇਲੇ ਬਿਲਕੁਲ ਬੁਖਲਾਇਆ ਹੋਇਆ ਤੇ ਬਿਲਕੁਲ ਸੱਤਾ 'ਚ ਅੰਨ੍ਹਾ ਹੋਇਆ ਪਿਆ। ਇਹਨੂੰ ਇਹ ਨਹੀਂ ਪਤਾ ਵੀ ਭਾਈ ਚਲੋ ਉਹ ਗੱਲਾਂ ਛੱਡੋ, ਮੈਂ ਤਾਂ ਚੀਫ ਮਿਨਿਸਟਰ ਦੇ ਹੱਥ 2 ਦਿਨ ਨੂੰ ਸੈਸ਼ਨ ਖਤਮ ਹੋ ਜਾਣਾ, ਘਰ ਦੇ ਬਾਹਰ ਜਾ ਕੇ ਵੀ ਆ ਭਾਈ ਅੱਖ 'ਚ ਅੱਖ ਲੜਾ ਕੇ ਮੇਰੇ ਨਾਲ ਗੱਲ ਕਰ। ਜੇ 100% ਮੈਂ ਕਦੇ ਹਟਿਆ?
ਤੁਸੀਂ ਜਾਓਗੇ ਮੁੱਖ ਮੰਤਰੀ ਆਵਾਸ ਤੇ?
ਤੁਹਾਨੂੰ ਪਤਾ ਹੀ ਆ ਮੈਂ ਕਦੇ ਹਟਿਆ? ਤੁਹਾਨੂੰ ਯਾਦ ਹੋਣਾ। ਪਰ ਉਹ ਬਾਦਲ ਸਾਹਿਬ ਸੀਗੇ, ਬਾਦਲ ਸਾਹਿਬ ਦੇ ਘਰੇ ਮੈਂ ਜਾ ਕੇ ਬਾਹਰ ਬਹਿ ਗਿਆ ਸੀ। ਉਹ ਸਰਦਾਰ ਤਿੰਨ ਵਾਰ ਬਾਹਰ ਪੁੱਛਣ ਆਇਆ ਤੇ ਜੋ ਮੈਂ ਕਿਹਾ, ਕਦੇ SIT DGP ਦੀ ਨਹੀਂ ਬਣੀ, ਪਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਐਜ਼ ਏ ਮੁੱਖ ਮੰਤਰੀ ਤਿੰਨ ਵਾਰ ਚਾਹ ਪੁੱਛਣ ਆਉਂਦੇ ਸੀ ਤੇ SIT ਬਣਾ ਕੇ ਉਸ ਵੇਲੇ ਦੇ DGP Suresh Arora ਜੀ ਨੂੰ, DGP ਕਦੇ ਆਪ ਇਨਕੁਆਇਰੀ ਨਹੀਂ ਕਰਨ ਜਾਂਦਾ, DGP inquiry ਕਰਨ ਗਏ ਲੁਧਿਆਣੇ, ਆ ਕੇ ਰਿਪੋਰਟ ਦਿੱਤੀ ਸ਼ਾਮ ਨੂੰ ਤੇ ਜੋ ਅਸੀਂ ਕਹਿੰਦੇ ਸੀ ਉਹ ਬਾਦਲ ਸਾਹਿਬ ਨੇ DGP ਸਾਹਿਬ ਤੋਂ ਉਹ ਸੱਚ ਮਨਾ ਕੇ ਉਹ ਕੰਮ ਕਰਾਇਆ। ਉਹ ਇਹੋ ਜਿਹੇ ਚੀਫ ਮਿਨਿਸਟਰ ਹੁੰਦੇ ਸੀ। ਇਹ ਚੀਫ ਮਿਨਿਸਟਰ ਉਹ ਅਜੇ RTI ਕੋਈ ਪਾ ਦੇ ਨਾ, ਸਾਡੀ ਤਾਂ ਜਵਾਬ ਨਹੀਂ ਆਉਣਾ ਜੇ ਕੋਈ ਮੈਂ ਪਵਾਵਾਂ ਵੀ। ਜੇ ਕੋਈ ਪੰਜਾਬ 'ਚ ਸਭ ਤੋਂ ਘੱਟ ਪੰਜਾਬ ਦੇ ਲੋਕਾਂ ਨੂੰ ਹੀ ਸਭ ਤੋਂ ਵੱਧ ਲੋਕਾਂ ਨੇ ਜਿਤਾਇਆ, 96 ਸੀਟਾਂ ਦਿੱਤੀਆਂ, ਜੇ ਸਭ ਤੋਂ ਘੱਟ ਕੋਈ ਪੰਜਾਬ ਦੇ ਲੋਕਾਂ ਨੂੰ ਮਿਲਿਆ, MLA ਨੂੰ ਮਿਲਿਆ, ਤੇ ਉਹ ਭਗਵੰਤ ਮਾਨ ਆ। ਰਜਿਸਟਰ ਖਾਲੀ ਪਏ ਆ, ਰਜਿਸਟਰ ਖਾਲੀ ਪਏ ਆ। ਜਿਹੜੀ ਉੱਥੇ ਹਜ਼ਾਰਾਂ ਦੀ ਗਿਣਤੀ 'ਚ ਪੁਲਿਸ ਖੜੀ ਆ ਚੈਕਿੰਗ ਕਰਨ ਵਾਲੀ, ਨਾਂ ਲਿਖਣ ਵਾਲੀ, ਉਹ ਰਜਿਸਟਰ ਸਾਰੇ ਖਾਲੀ ਹੋ ਪਿਆ।
ਭਾਜੀ, ਹੁਣ ਦਿੱਲੀ MLA ਬੁਲਾਏ ਨੇ ਕੱਲ੍ਹ, ਦੱਸਿਆ ਰਿਹਾ ਕਿ ਹੁਣ ਮੁੱਖ ਮੰਤਰੀ ਸਮੇਤ ਸਾਰੇ ਜਿਹੜੇ ਵਜ਼ੀਰ ਨੇ, MLA ਨੇ, ਉਹ ਦਿੱਲੀ ਆ ਰਹੇ ਨੇ। ਡਰ ਹੈ ਕਿ ਸਰਕਾਰ ਟੁੱਟ ਸਕਦੀ ਹੈ, MLA ਜਾ ਸਕਦੇ ਨੇ?
ਇੱਕ ਤਾਂ ਮੈਂ ਤੁਹਾਡੇ ਮੂਹਰੇ ਕਹਿ ਦਿੰਨਾ ਵੀ ਦਿੱਲੀ ਆਏ, ਅਸੀਂ ਕਿਸੇ MLA ਨੂੰ ਨਹੀਂ ਚੱਕਦੇ, ਅਸੀਂ ਕਿਸੇ MLA ਨੂੰ ਪਰਚਾ ਦਰਜ ਨਹੀਂ ਕਰਦੇ। ਇਹਨਾਂ ਦੇ ਵਾਂਗੂ ਬਿਲਕੁਲ ਬੇਪਰਵਾਹ ਹੋ ਕੇ ਆਉਣ। ਡਰ ਤਾਂ ਇਹ ਨਹੀਂ, ਡਰ ਤਾਂ ਇਹ ਭਗਵੰਤ ਮਾਨ ਤਾਂ ਗਿਆ ਹੀ ਗਿਆ। ਭਗਵੰਤ ਮਾਨ ਤਾਂ ਸਿਰਫ ਦਿਖਾ ਰਿਹਾ, ਪਰਚੇ ਦਰਜ ਕਰਕੇ ਬਚਣ ਦੀ ਕੋਸ਼ਿਸ਼ ਕਰ ਰਿਹਾ। ਉਹ ਤਾਂ ਚੀਫ ਮਿਨਿਸਟਰੀ ਕੁਰਸੀ ਉਹਦੀ ਤਾਂ ਗਈ, ਉੱਥੇ ਚੀਫ ਮਿਨਿਸਟਰ ਅਮਨ ਅਰੋੜਾ ਬਣੇਗਾ ਜਾਂ ਹੋਰ ਬਣੇਗਾ, ਉਹਦੀ ਕੁਰਸੀ ਸੁਰੱਖਿਅਤ ਨਹੀਂ ਗੀ। ਇਸ ਕਰਕੇ ਪਰ ਮੈਂ ਉਹ ਸਾਰੇ ਪਰਿਵਾਰਾਂ ਨੂੰ ਤੁਹਾਡੇ ਰਾਹੀਂ ਹੱਥ ਜੋੜ ਕੇ ਮੈਂ ਉਹ ਪਰਿਵਾਰਾਂ ਤੋਂ ਮਾਫੀ ਮੰਗਦਾ ਵੀ ਮੇਰੇ ਕਰਕੇ ਲੁਧਿਆਣੇ 'ਚ ਰਜੀਵ ਰਾਜਾ ਹੈ ਜਿਹੜਾ ਪਤਾ ਲੱਗਿਆ, ਹੋਰ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਜਿਹੜੇ ਵਿਚਾਰੇ ਹਜੇ ਬਚ ਕੇ ਨਿਕਲੇ ਨੇ, ਪੁਲਿਸ ਵਾਲਿਆਂ ਨੇ ਦੱਸਤਾ। ਹੁਣੀ ਅਤਰੀ ਸਾਹਿਬ ਇੱਕ ਪਟਿਆਲੇ ਤੋਂ, ਉਹਨਾਂ ਨੂੰ ਚੱਕਿਆ, ਉਹਨਾਂ ਤੇ SC act ਦਾ ਕੇਸ ਲਾਇਆ ਪਾਇਆ। ਉਹ ਤਿੰਨ ਪੀੜ੍ਹੀਆਂ ਦੇ ਸਾਡਾ ਪਰਿਵਾਰ ਆ ਅਤਰੀ ਸਾਹਿਬ। ਮੈਂ ਸਾਰੇ ਪਰਿਵਾਰਾਂ ਤੋਂ ਮਾਫੀ ਮੰਗਦਾ, ਮੇਰੇ ਕਰਕੇ ਤੁਹਾਡੇ ਨਾਲ ਤਸ਼ੱਦਦ ਹੋ ਰਿਹਾ, ਤੁਹਾਡੇ ਨਾਲ ਕੁੱਟਮਾਰ ਹੋ ਰਹੀ ਆ। ਪੁਲਿਸ ਧੱਕੇ ਨਾਲ ਕਹਿ ਰਹੀ ਆ ਵੀ ਬਿੱਟੂ ਦਾ ਨਾਮ ਲਓ, ਫਲਾਨੇ ਚੀਜ਼ 'ਚ ਲਓ, ਪਰ ਮੈਂ ਉਹਨਾਂ ਤੋਂ ਮਾਫੀ ਮੰਗਦਾ, ਮੇਰੇ ਕਰਕੇ ਤੁਹਾਨੂੰ ਇਹ ਝੱਲਣਾ ਪੈ ਰਿਹਾ। ਪਰ ਭਗਵੰਤ ਮਾਨ ਸਾਹਿਬ ਤਿਆਰ ਰਹੀਂ, ਸਿੱਧੀ ਹਿੰਮਤ ਆ ਤਾਂ ਮੇਰੇ ਅੱਖ 'ਚ ਅੱਖ ਆ ਕੇ ਗੱਲ ਕਰੀਂ, ਪੰਜਾਬੀਆਂ ਵਾਲੀ ਗੱਲ ਕਰੀਂ, ਭੱਜੀਂ ਨਾ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਰਵਨੀਤ ਸਿੰਘ ਬਿੱਟੂ। ਕੈਮਰਾਮੈਨ ਪ੍ਰਵੀਨ ਦੇ ਨਾਲ ਹਰਪ੍ਰੀਤ ਸਿੰਘ, PTC news, Delhi.